ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਜੀ, 3:30 ਵੱਜ ਚੁੱਕੇ ਨੇ ਪਿਛਲੇ ਪਹਿਰ ਦੇ, ਤੇ ਜਿਹੜੀ ਹਵਾ ਠੰਡੀ ਚੱਲ ਰਹੀ ਹੈ, ਕੋਈ ਇੰਨੀ ਗਰਮੀ ਨਹੀਂ ਅੱਜ। ਸਵੇਰੇ ਚੂੜੀ ਬਹੁਤ ਕਸੀ ਹੋਈ ਤੀ 8 ਕੁ ਵਜੇ, ਫੁੱਲ ਚੂੜੀ ਤੇ ਐਂ ਸੀ ਵੀ ਮੀਂਹ ਆਊਗਾ, ਪਰ ਉਦੋਂ ਬਾਅਦ 11 ਕੁ ਵਜੇ ਪਰਮਾਤਮਾ ਨੇ ਕਰੀ ਕਿਰਪਾ ਤੇ ਹਵਾ ਛੱਡਤੀ ਤੇ ਬਹੁਤ ਵਧੀਆ ਹਵਾ ਚੱਲ ਰਹੀ ਹੈ। ਤੇ ਆਪਣੇ ਹੈਗੇ ਨੇ ਪੰਜ ਛੇ ਜਣੇ ਝੋਨਾ ਲਗਾਉਂਦੇ, ਜਿਹੜੀ ਜੀਰੀ ਬੀਜੀ ਹੋਈ ਸੀ ਉਹਦੇ ਵਿੱਚ ਡਾਲ ਲਗਾਉਂਦੇ ਨੇ, ਡੱਕੇ ਵੀ ਕਹਿੰਦੇ ਨੇ, ਡਾਲ ਵੀ ਕਹਿੰਦੇ ਨੇ, ਤੇ ਅੱਡੋ ਅੱਡ ਏਰੀਏ ਦੇ ਨਾਂ ਨੇ, ਤੁਹਾਨੂੰ ਦੱਸਦੇ ਨੇ ਬੋਲੀਆਂ ਦੇ ਹਿਸਾਬ ਨਾਲ। ਕਿਉਂ 20-25 ਕਿਲੋਮੀਟਰ ਤੇ ਜਾ ਕੇ ਬੋਲੀ ਬਦਲ ਜਾਂਦੀ ਹੈ, ਕੁਛ ਸ਼ਬਦ ਨੇ ਉਹ ਬਦਲ ਜਾਂਦੇ ਨੇ, ਤੇ ਕੁਛ ਗੱਲਾਂ ਨੂੰ ਜਿਵੇਂ ਸਾਡੇ ਖੁੱਡ ਕਹਿੰਦੇ ਨੇ, ਕਿਸੇ ਥਾਂ ਓਰੇ ਕਹਿੰਦੇ ਨੇ, ਕਿਤੇ ਕੁਛ, ਅੱਡੋ ਅੱਡ ਏਰੀਆ ਦੇ ਨਾਂ ਨੇ ਬਈ। ਤੇ ਚਲੋ ਅੱਜ ਲੱਗ ਜਾਣਾ, 2 ਕਿੱਲੇ ਨੇ ਵੱਧ, ਤੇ ਜਿਹੜਾ ਦੂਜਾ ਰਹਿ ਜੂਗਾ ਕੰਮ ਕੱਲ੍ਹ ਨੂੰ ਹੈਗਾ ਉੱਥੇ ਸੀਨੀਵਾਲ ਭੋਗ, ਮੈਂ ਭੋਗ ਤੇ ਜਾਣਾ। ਤੇ ਕਿਹੜਾ ਕੰਮ ਰਹਿ ਜੂਗਾ ਇਹਨਾਂ ਨੂੰ ਕਹਿ ਦਾਂਗੇ ਮਾਈਆਂ ਨੂੰ ਵੀ ਕੱਲ੍ਹ ਰਹਿਣ ਦਿਓ ਤੇ ਪਰਸੋਂ ਨੂੰ ਕਰ ਲਾਂਗੇ। ਤੇ ਨਾਲੇ ਦਵਿੰਦਰ ਜੋਤ ਆ ਜੂਗਾ ਕੱਲ੍ਹ ਨੂੰ, ਚੱਲ ਇੱਕ ਦੋ ਬੰਦੇ ਆਪਦੇ ਘਰ ਦੇ ਵੱਧ ਜਾਣਗੇ। ਤੇ ਬਾਈ ਚੱਲੀ ਜਾਣੇ ਨੇ ਕੰਮ, ਕੰਮ ਵੀ ਹੋ ਜਾਣੇ ਨੇ। ਜ਼ਿੰਦਗੀ ਹਰ ਟਾਈਮ ਹਰ ਪਲ ਪਲ ਤੇ ਘਟਦੀ ਜਾ ਰਹੀ ਹੈ, ਤੇ ਜਿਹੜੇ ਨਾਲੋਂ ਵਿਛੜ ਗਏ ਉਹ ਨਹੀਂ ਮਿਲਣੇ। ਤੇ ਗੱਲ ਕਰੀਏ ਮੱਖਣ ਦੀ ਬਾਈ ਦੀ, ਕੱਲ੍ਹ ਨੂੰ ਭੋਗ ਪੈ ਜੂਗਾ, ਬੱਚੇ ਇਕੱਲੇ ਰਹਿ ਗਏ, ਰਿਸ਼ਤੇਦਾਰ ਯਾਰ ਮਿੱਤਰ ਦੁੱਖ ਸੁੱਖ ਕਰਕੇ ਆਪਣੇ ਘਰੇ ਆ ਜਾਣਗੇ। ਜਿਹੜੇ ਬੱਚੀ ਦਾ ਮਾਂ ਵਗ ਗਿਆ, ਮਾਂ ਪਿਓ ਵਗ ਗਿਆ, ਬੱਚਿਆਂ ਦਾ ਪਿਓ ਵਗ ਗਿਆ, ਜਿਹੜੀ ਮਾਂ ਦਾ ਪੁੱਤ ਵਗ ਗਿਆ, ਉਹਨਾਂ ਨੂੰ ਨਹੀਂ ਮਿਲਣਾ ਜੀ। ਚਲੋ ਇਹ ਜ਼ਿੰਦਗੀ ਦਾ ਦਸਤੂਰ ਹੈ ਜੀ, ਜਿਉਂ-ਜਿਉਂ ਕੋਈ ਮਰਗਤ ਹੋ ਜਾਂਦੀ ਹੈ, ਢਿੱਲ ਮੱਠ ਹੋ ਜਾਂਦੀ ਹੈ, ਟਾਈਮ ਪੈ ਕੇ ਲੋਕ ਆਪੋ ਆਪਣੇ ਕੰਮਾਂ 'ਚ ਰਿਸ਼ਤੇਦਾਰ ਲੱਗ ਜਾਂਦੇ ਨੇ, ਪਰਿਵਾਰ ਵੀ ਭਾਣਾ ਮੰਨ ਕੇ ਹੌਲੀ ਹੌਲੀ ਗੱਡੀ ਲਾਈਨ 'ਤੇ ਚਾੜ੍ਹਨ ਲੱਗ ਜਾਂਦਾ। ਪਰ ਉਹਨਾਂ ਨੂੰ ਦੁੱਖ ਥੋੜ੍ਹੇ ਵੱਧ ਆ ਗਏ। ਪਹਿਲਾਂ ਸਾਡੀ ਸਾਲੇਹਾਰ ਦਾ, ਉਹਦੀ ਘਰ ਵਾਲੀ ਦਾ, ਮੱਖਣੀ ਦਾ, ਉਹਦੀ ਡੈਥ ਹੋ ਗਈ 2 ਮਹੀਨੇ ਪਹਿਲਾਂ, ਤੇ ਹੁਣ ਉਹਦੀ ਆਪਦੀ ਹੋ ਗਈ। ਇੱਕ ਪਰਿਵਾਰ 'ਚ ਮੀਆਂ ਬੀਬੀ ਦੋਨੇ, ਉਹਨਾਂ ਨਾਲ ਇੰਨਾ ਪਿਆਰ ਸੀ ਬਾਈ, ਇੱਕ ਮਹੀਨੇ 'ਚ ਚਲੇ ਗਏ। ਇੰਨਾ ਉਹਨੇ ਦੁੱਖ ਮੰਨਿਆ ਉਹਦੀ ਘਰ ਵਾਲੀ ਦਾ, ਵਿਚਾਰਾ ਨਾਲ ਹੀ ਵਿਛੋੜਾ ਪਾ ਗਿਆ। ਬਹੁਤ ਮਾੜਾ ਕੰਮ ਹੋਇਆ, ਬਹੁਤ ਆਪ ਨੂੰ ਵੀ ਦੁੱਖ ਹੈ, ਕਿਉਂ ਬੱਚੇ ਉਹਦੇ ਤੁਹਾਨੂੰ ਪਤਾ ਹੀ ਹੈ ਉੱਥੇ ਨੇ, ਅਮਨ ਵੀ ਉੱਥੇ ਹੈ, ਤੇ ਅਮਨ ਵੀ ਢਿੱਲੀ ਹੋ ਗਈ ਸੀ। ਤੇ ਭਗਵੰਤ ਮਾਨ ਸਾਹਿਬ ਕਹਿੰਦੇ ਸਿੱਧੀ ਬਿਜਾਈ ਕਰੋ। ਸਿੱਧੀ ਬਿਜਾਈ ਆਪਾਂ ਨੂੰ ਕਰਦਿਆਂ ਨੂੰ 7-8 ਸਾਲ ਹੋ ਗਏ ਹੋਣੇ ਪਹਿਲਾਂ ਤੋਂ ਹੀ ਤਕਰੀਬਨ। ਤੇ ਇਸ ਵਾਰ ਕਾਰਨ ਕੀ ਹੋਇਆ ਤੇ ਸਿੱਧੀ ਬਿਜਾਈ ਕਰੀ, ਮੀਂਹ ਪੈ ਗਿਆ। ਮੀਂਹ ਪੈਣ ਤੋਂ ਬਾਅਦ ਆਪਾਂ ਮੀਂਹ ਪੈਣ ਉੱਦੀ ਪਾਣੀ ਲਾਇਆ ਸੀ, ਉੱਤੇ ਮੀਂਹ ਪੈ ਗਿਆ। ਜਿਹੜੇ ਓਰੇ ਸੀ, ਓਰਿਆਂ ਉੱਤੇ ਮਿੱਟੀ ਚੜ੍ਹ ਗਈ, ਜਿਹਦੇ ਕਾਰਨ ਜੀਰੀ ਮੋਖੀ ਗਈ, ਮਤਲਬ ਕਿ ਜੀਰੀ ਮੋਖੀ ਗਈ ਜਦੋਂ, ਤੇ 3-4 ਦਿਨ ਹਨੇਰੀ ਕਰਕੇ ਲਾਈਟ ਨਹੀਂ ਆਈ ਤੇ ਜੀਰੀ ਥੋੜ੍ਹੀ ਥੋੜ੍ਹੀ ਹਰੀ ਹੋਈ ਤੇ ਉਦੋਂ ਬਾਅਦ ਜੀਰੀ ਨੇ ਮੋਸ਼ਨ ਨਹੀਂ ਫੜਿਆ। ਮੋਸ਼ਨ ਨਹੀਂ ਫੜਿਆ ਤਾਂ ਥੋੜ੍ਹੇ ਥੋੜ੍ਹੇ ਕੱਖ ਦੀ ਆਪਾਂ ਤਾਂ ਪਾਣੀ ਨਹੀਂ ਲਾਇਆ ਵੀ ਚੱਲ ਸੁਕਾ ਕੇ ਵਾਹਣ ਸਪਰੇਅ ਕਰੀ ਪਹਿਲਾਂ ਕੱਖਾਂ ਵਾਲੀ। ਕੱਖਾਂ ਦਾ ਧੂੰਆਂ ਕੱਢਤਾ ਸਪਰੇਅ ਨੇ, ਕੋਈ ਕੱਖ ਨਹੀਂ ਛੱਡਿਆ ਖੇਤ 'ਚ। ਤੇ ਅੱਜ ਆਪਾਂ ਉਸੇ ਖੇਤ ਵਿੱਚ ਹੀ ਕੁਛ ਜੀਰੀ ਹੈਗੀ ਹੈ ਤੇ ਚਾਰ ਪੰਜ ਤਾਂ ਲੇਬਰ ਵਾਲੀਆਂ ਬੁੜੀਆਂ ਪੁੱਛੀਆਂ ਨੇ ਤੇ ਗੋਰਾ ਨਾਲ ਗੋਰੇ ਦਾ ਮੁੰਡਾ ਸੀ, ਸੱਤ ਜਾਣੇ, 2 ਕਿੱਲਿਆਂ ਸਿੱਧੀ ਹੈ ਥੋੜ੍ਹੀ ਜਿਹੀ, ਇਹ 'ਚ ਲਾ ਦਾਂਗੇ ਡਾਲ ਤੇ 3-4 ਕਿੱਲੇ ਚੰਗੇ ਨੇ। ਵਾਹਿਗੁਰੂ ਭਲੀ ਕਰੇ। ਥੋੜ੍ਹੀ ਮਿਹਨਤ ਤਾਂ ਆਈ ਹੈ ਬਾਈ, ਚਲੋ ਲਵਾਈ ਨੂੰ ਫੇਰ ਵੀ ਬਹੁਤ ਸਸਤੇ ਪਵਾਂਗੇ। ਤੇ ਭਗਵੰਤ ਮਾਨ ਜੀ ਵੀ ਦੇਣਗੇ 1500 ਰੁਪਇਆ ਕਿੱਲੇ ਦਾ, ਜੇ ਉਹ ਹਿਸਾਬ ਨਾਲ ਲਾਈਏ ਪੰਜ ਦਿਹਾੜੀਏ ਪੈਣਗੇ, ਪੰਜ ਇੱਕ ਕਿੱਲੇ ਦੇ ਸੀ, ਤੇ ਓਨਾ ਕੁ ਚਲੋ ਆਪਣਾ ਖਰਚਾ ਨਿਕਲ ਆਊਗਾ, 1000-2000 ਕੋਲੋਂ ਪੈ ਜੂ। ਤੇ ਕਿਉਂ ਫਿਰ ਖੇਤੀ ਕਿਹੜਾ ਸਰਕਾਰ ਦੀ ਆਪਣੀ ਆ ਬਈ, ਧੰਨਵਾਦ ਜਿਹੜਾ ਕੋਈ ਦੇ ਦਿੰਦੀ ਆ ਸਰਕਾਰ। ਤੇ ਪਿਆਰ ਦੀ ਤਾਂ ਮਾਣ ਦੀ ਤਾਂ ਚਪੇੜ ਹੀ ਬਥੇਰੀ ਹੁੰਦੀ ਆ, ਉਹ ਵੀ ਚੱਲ 5-7 ਕਿੱਲਿਆਂ ਦਾ ਜਿਹੜਾ ਦੇਣਗੇ, 6 ਕਿੱਲਿਆਂ ਦਾ ਗੇੜ ਆਪਣਾ, ਆਪਾਂ ਨੂੰ ਮਿਲ ਜੂਗਾ 9000 ਰੁਪਏ ਵਾਂਗੂ। ਚਲੋ 9000 ਦੀ ਜਿਹੜੀ ਆ ਲੇਬਰ ਪਈ ਹੈ, ਇਹਦਾ ਸਰ ਜੂਗਾ। ਤੇ ਜਿਹੜੀ ਦੂਜੀ ਮਿਹਨਤ ਆ, ਉਹ ਤਾਂ ਲਾਈ ਹੋਈ ਜੀਰੀ ਤੇ ਵੀ ਕਰਨੀ ਹੈ ਤੇ ਦੂਜੀ ਤੇ ਵੀ ਕਰਨੀ ਹੈ। ਇਸ ਤਰ੍ਹਾਂ ਦਾ ਮਾਹੌਲ ਹੈ, ਠੰਡ ਹੈ। ਤੇ ਮੈਂ ਬੈਠਾ ਨਿੰਬੂ ਥੱਲੇ, ਇਹਦੇ ਵਿੱਚ ਨਿੰਬੂ 'ਚ ਇੱਕ ਐਡਾ ਨਿੰਬੂ ਹੈ, ਜੜ 'ਚ ਹੀ ਇਹਦੇ ਜਾਮਣਾਂ, ਜਾਮਣਾਂ ਵੀ ਲੱਗੀਆਂ ਪਈਆਂ ਨੇ, ਉਹ ਵੀ ਦਿਖਾਉਂਦੇ ਬੂਝਾ ਤੁਹਾਨੂੰ। ਜਿਹੜੀਆਂ ਗਲਗਲਾਂ ਦਿਖਾਉਂਦੇ ਉਹਨੂੰ ਨਿੰਬੂ ਕਹਿ ਦਿੰਦੇ ਆਪਾਂ। ਤੇ ਵਿੱਚ ਹੀ ਇਹਦੇ ਡੇਕ ਹੈ, ਬਹੁਤ ਸੰਘਣੀ ਛਾਂ ਗੀ। ਮੈਂ ਮੱਝਾਂ ਬੰਨ੍ਹ ਕੇ ਆਇਆ ਸੀ, ਹੁਣ 2 ਮਿੰਟ ਮੈਂ ਇੱਥੇ ਬਹਿ ਕੇ ਗੱਲਾਂ ਕਰਦੇ ਹਾਂ। ਤੇ ਆਓ ਮਿਲਦੇ ਹਾਂ ਜੀ। ਥੱਕ ਕੇ ਟੁੱਟ ਚੁੱਕਿਆ ਸਰੀਰ। ਤੇ ਆਹ ਆਪਣੇ DSR ਸਿੱਧੀ ਬਿਜਾਈ, ਇਹ ਚਲਾ ਰਹੇ ਹਾਂ ਆਪਾਂ ਡਾਲ। ਤੇ ਹੁਣ ਮੈਂ ਇੱਧਰ ਤੇਹ ਬਾਹਲੀ ਲੱਗੇ ਦੀ, ਉਧਰ ਬੁੜੀਆਂ ਕੋਲੋਂ ਮੈਂ ਕਿਹਾ ਚੱਲ ਇੱਧਰ ਪਾਣੀ ਪੀ ਲੈਂਦੇ ਹਾਂ, ਭਤੀਜਾ ਲੈ ਕੇ ਆਇਆ ਪਾਣੀ। ਕਿਵੇਂ ਗੁੰਨੇ?
ਠੀਕ ਹੈ, ਅੱਛਾ, ਵਧੀਆ, ਓਕੇ।
ਇਹ ਮੁੰਡੇ ਉਠਾਉਂਦੇ ਨੇ ਫਾਇਦਾ ਟਰੈਕਟਰ ਦਾ, ਭਤੀਜੇ ਮੇਰੇ। ਇਧਰੋਂ ਪੱਟ ਲਿਆ ਚਾਰ, ਇਹ ਮੇਰੇ ਦੋਸਤ ਲਾਡੀ ਕਾ ਚਾਰ ਆ ਜੀ। ਤੇ ਕੱਖ ਪਾਉਣ ਲੱਗ ਗਏ ਤੇ ਬਾਹਰੇ ਖੜਾ ਸੀ ਟਰੈਕਟਰ, ਇਹਨਾਂ ਵਾਲੇ ਅੰਦਰ ਖੜੇ ਨੇ। ਇਹੀ ਲਾ, ਇਹ ਬਰੀਕ ਬਾਹਲਾ ਗੁੰਨੇ ਚਾਰ ਹੈ ਨਾ ਤੁਹਾਡੇ ਵਾਲਾ।
ਇਹ ਹੜੰਬੇ ਵਾਲਾ ਹੈ।
ਆਪਾਂ ਵੀ ਹੜੰਬੇ ਤੇ ਪਾਵਾਂਗੇ ਜੱਜੀ ਤੋਂ ਐਤਕੀਂ। ਮਾੜੀ ਲਿਫਟ ਚੱਕ ਲੈ ਜਾ ਭਾਈ। ਕੀ ਨਾਂ ਇਹਦਾ ਮੁੰਡੇ ਦਾ?
ਕਾਲੀ ਆ।
ਕਾਲੀ ਲਿਫਟ ਚੱਕ ਲੈ, ਕਿ ਹੋਰ ਪਾਉਣਾ?
ਹੋਰ ਪਾਵਾਂਗੇ ਪਰਲੇ ਪਾਸੇ।
ਗੇੜਾ ਵੱਧ ਲਾ ਲੈ, ਔਖਾ ਨਾ ਹੋਈਂ।
ਨਹੀਂ, ਨਹੀਂ। ਕਰ ਲੈ ਨੀਵਾਂ, ਕਰ ਲੈ।
ਇਹ ਆ ਭਾਈ ਕੂਨਾ।
ਕਰ ਲੈ ਨੀਵਾਂ।
ਇੰਸਟਾਗ੍ਰਾਮ ਤੇ ਕਰੋ ਇਹਨੂੰ। ਕੂਨਾ 420।
420।
ਜੈਲ 420।
ਬਸ। ਆ ਤਾਰ ਜੀ, ਆ ਤਾਰ ਜੀ, ਲਾਲ ਜੀ, ਤਾਰ ਜੀ।
ਇਹ ਟਰੈਕਟਰ ਵੀ ਆਈਆਂ ਬੈਲੀਆਂ ਨੇ ਘੋੜੀ ਆ।
ਬੱਕੀ ਜਿੱਦੇ ਦੀ ਆਈ ਆ, ਸਰਵਿਸ ਘਰੀ ਹੋਈਆਂ ਨੇ
ਸਾਰੀਆਂ। ਇੱਕ ਹੋਰ ਬਹਿ ਗਿਆ, ਇੱਕ ਤਾਰਿਆ ਸੀ, ਹੁਣ ਦੂਜਾ ਚਲਾਉਣ ਲੱਗ ਗਿਆ। ਕੂਨਾ 420, ਚਹਿਲ 420। ਮੈਂ ਕੂਨਾ ਹੀ ਕਹਿ ਜਾਂਦਾ। ਇਹ ਨਾ ਕੂਨਾ ਭਾਈ, ਇਹ ਭਤੀਜੇ ਨੇ ਸਾਡੇ। ਚਲੋ ਜੀ। ਤੁਹਾਨੂੰ ਦੱਸਿਆ ਸੀਗਾ ਜੀ ਆਪਾਂ ਵੀ ਸਵੇਰ ਦੇ ਡਾਲ ਲਾ ਰਹੇ ਹਾਂ। ਤੇ ਭਾਈ ਆਪਾਂ ਥੱਕ ਕੇ ਬਹਿ ਗਏ ਇਹਨਾਂ ਨਾਲ ਲਵਾ ਕੇ ਝੱਟ। ਮੈਂ ਭਾਈ ਮੈਂ ਬਣਾਉਣਾ ਵੀਡੀਓ। ਤੇ ਨਾਲ ਦਾ ਸਾਥੀ ਮੇਰਾ ਗੋਰਾ, ਪਰਨਾ ਇਹਨੇ ਵੀ ਲੱਕ ਨਾਲ ਬੰਨ੍ਹ ਲਿਆ ਬਾਈ। ਕਿਉਂ ਜਿਹੜੇ ਸਾਡੇ ਭਾਰੇ ਸਰੀਰ ਹੁੰਦੇ ਨੇ, ਲੱਕ ਬੰਨ੍ਹਣਾ ਪੈਂਦਾ, ਨਹੀਂ ਢੂਹੀ ਦੁਖਣ ਲੱਗ ਜਾਂਦੀ ਭਾਰੇ ਬੰਦੇ ਨੂੰ। ਜੀਰੀ ਲਾਉਣੀ ਬਹੁਤ ਔਖੀ ਆ, ਲੱਕ ਕਹੀ ਦਿੰਦਾ। ਤੇ ਨਾਲ ਤੁਹਾਨੂੰ ਦੱਸਿਆ ਸੀ ਮਾਈਆਂ ਨੇ ਤੇ ਲੇਬਰ 'ਚ ਇਹ ਗੋਰਾ, ਗੋਰੇ ਦਾ ਮੁੰਡਾ ਹੈਗਾ। ਆਪਾਂ ਇੱਧਰ ਲਾਉਂਦੇ ਆਏ ਆ, ਤਾਂ ਸਾਰੇ ਲਾਏ, ਆਹ ਕਿਆਰਾ ਰਹਿ ਗਿਆ। ਐਂ ਇਸ ਲੋਟ ਦੀ ਜੀਰੀ ਦਿੰਦੀ ਤਾਂ ਬਹੁਤ ਆ ਬਾਈ, ਝੋਨਾ ਵੀ ਬਹੁਤ ਹਰਾ ਹੋਇਆ। ਐਂ ਲੱਗਦਾ ਜਿਵੇਂ ਮਸ਼ੀਨ ਨਾਲ ਲਾਇਆ ਹੁੰਦਾ, ਪਰ ਸਿੱਧਾ ਵਿੱਚੋਂ ਥਾਂ ਬਹੁਤ ਰਹਿੰਦਾ, ਇਸ ਕਰਕੇ ਇਸ ਤਰ੍ਹਾਂ ਆਪਾਂ ਡੱਕੇ ਲਾ ਰਹੇ ਹਾਂ। ਡੱਕੇ ਲਾ ਕੇ ਚੱਲ ਫਿਰ ਇੰਨੇ ਥਾਂ ਭਰ ਜੂ। ਕੱਖ ਇਹ 'ਚ ਕੋਈ ਹੈ ਨਹੀਂ। ਨੋਮਨੀ ਗੋਲਡ ਸਪਰੇਅ ਕਰਤੀ ਸੀ ਆਪਾਂ ਟਰੈਕਟਰ ਨਾਲ, ਤੁਹਾਨੂੰ ਉਹਦੇ ਵੀਡੀਓ 'ਚ ਦਿਖਾਇਆ ਸੀ। ਟਰੈਕਟਰ ਵਾਲਾ ਜਿਹੜਾ ਉਹ ਹੁੰਦਾ ਗਾ ਸਪਰੇਅ ਪੰਪ, ਉਹਨੇ ਜਿੱਥੇ ਕੋਈ ਮਾੜਾ ਮੋਟਾ ਰਹਿ ਗਿਆ ਖੂੰਜੇ ਖਾਂਜੇ 'ਚ ਮਾਰਨ ਕੰਨੀ, ਉੱਥੇ ਹੀ ਕੱਖ ਰਿਹਾ, ਨਹੀਂ ਕੱਖਾਂ ਦਾ ਧੂੰਆਂ ਕੱਢਤਾ। ਤੇ ਮਾਈਆਂ ਵੀ ਸਵੇਰ ਦੀਆਂ ਬਹੁਤ ਵਧੀਆ ਸੁਭਾਅ ਮੇਰੇ। ਮੈਂ ਵਾਰਡ ਨੰਬਰ 4 ਆ ਜਿਹਦਾ ਮੈਂਬਰ ਆ ਮੈਂ, ਸਾਡੇ ਗਵਾੜ ਦੀਆਂ ਬੁੜੀਆਂ ਹੀ ਨੇ ਸਾਰੀਆਂ। ਤੇ ਕੱਲ੍ਹ ਨੂੰ ਮੈਂ ਜਾਣਾ, ਤੁਹਾਨੂੰ ਦੱਸਿਆ ਸੀ ਭੋਗ ਤੇ, ਪਰਸੋਂ ਨੂੰ ਫੇਰ ਮਾਈਆਂ ਆਉਣਗੀਆਂ ਸਾਰੀਆਂ। ਤੇ ਕੱਲ੍ਹ ਨੂੰ ਪਾਣੀ ਧਾਣੀ ਗੋਰਾ ਸਾਂਭ ਲੂਗਾ। ਚੱਲ ਪਰਸੋਂ ਨੂੰ ਉਹਨਾਂ ਨੂੰ ਕਹਿ ਤਾ ਮਾਈਆਂ ਨੂੰ, ਮੈਂ ਹੁਣ ਨਹੀਂ ਕਿਸੇ ਨੂੰ ਕਹਿੰਦਾ, ਕੱਲ੍ਹ ਨੂੰ ਆਪੇ, ਪਰਸੋਂ ਨੂੰ ਆਪੇ ਆ ਜਿਓ। ਤੇ ਉਧਰ ਆਪਣਾ ਟਰੈਕਟਰ ਵੀ ਵਿਹਲਾ ਹੋ ਗਿਆ, ਉਹ ਲੈ ਗਏ ਸੀ ਕੱਖ ਪਾਉਣ ਨੂੰ। ਤੇ ਆਹ ਬਰਸੀਨ ਦੇਖੋ ਬਾਈ, ਇਹ ਨਾ ਸਾਡੇ ਗੁਆਂਢੀਆਂ ਨੇ ਬੀਜਿਆ ਬਰਸੀਨ, ਇਹ ਗਰਮੀ ਵਾਲਾ ਬਰਸੀਨ। ਤੁਹਾਨੂੰ ਬਾਕੀ ਸਿਰੇ ਫਿਰ ਹੋਏ ਤੋਂ ਦਿਖਾਵਾਂਗੇ। ਦੇਖੋ, ਇਹ ਕਈ ਵਾਢਾਂ ਦਿੰਦਾ ਕਹਿੰਦੇ। ਮੈਂ ਪਰ ਪਹਿਲੀ ਵਾਰ ਤੇ ਮੈਂ ਤਾਂ ਅੱਜ ਇੱਧਰ ਦੇਖਿਆ, ਮੈਂ ਕਿਹਾ ਬਰਸੀਨ ਇਹਨੂੰ ਮੈਂ ਟੀਵੀ 'ਚ ਦੇਖਿਆ ਸੀ ਇਹ, ਇਹ ਤੇ ਮੋਬਾਈਲ ਤੇ ਰੀਲਾਂ 'ਚ, ਤੇ ਅੱਜ ਆਪਣੇ ਗੁਆਂਢ 'ਚ ਬੀਜਿਆ ਹੋਇਆ ਦੇਖੋ। ਪਤਾ ਨਹੀਂ ਕਾਇਆ ਵਾਢਾਂ ਦੇ ਫਿਰ ਪਤਾ ਲੱਗੂ ਵੱਢੇ ਤੋਂ। ਕੇਰਾਂ ਹਰਾ ਹੋ ਗਿਆ ਸਾਰਾ, ਬਹੁਤ ਵਧੀਆ। ਕਿਵੇਂ, ਠੀਕ ਆ ਬੋਲੀ? ਅੱਜ ਕੇਰਾਂ ਤਾਂ ਹਵਾ ਚੱਲਦੀ ਸੀ, ਹੁਣ ਟਾਈਟ ਕਰਤਾ ਕੰਮ ਨਾ। ਸਰਪੰਚਣੀ ਸਾਹਿਬ, ਕਿਵੇਂ ਹੋ? ਝੋਨਾ ਲਗਾ ਰਹੇ हैं। ਇਹ ਸਾਡੀ ਸਰਪੰਚਣੀ। ਭਾਬੀ ਤਾਂ ਹੈਗੀ ਆ ਵਿਚਾਰੀ।
ਹਾਂਜੀ, ਸ਼ਾਮ ਦੇ 7 ਵੱਜ ਚੁੱਕੇ ਨੇ ਤੇ ਘਰੇ ਆ ਗਿਆ ਹੁਣ। ਤੇ ਹੁਣ ਕੇਰਾਂ ਫੇਰ ਜਾਣਾ ਪਊ ਟਰੈਕਟਰ ਲੈਣ। ਤੇ ਚਲੋ ਕੱਲ੍ਹ ਨੂੰ ਜੋਤ, ਅਮਨ, ਨੀਤੂ ਸਾਰੇ ਆ ਜਾਣਗੇ ਤੇ ਨਾਲ ਪ੍ਰਭਜੋਤ ਵੀ ਆਊਗੀ। ਕੱਲ੍ਹ ਨੂੰ ਭੋਗ ਤੇ ਜਾਵਾਂਗਾ, ਤੁਹਾਨੂੰ ਦੱਸਿਆ ਸੀਗਾ। ਤੇ ਹੁਣ ਪਹਿਲਾਂ ਮੈਨੂੰ ਐਂ ਸੀ ਵੀ ਇੱਕ ਅੱਧਾ ਦਿਨ ਰਹਿਣਗੇ ਹੋਏ ਹੋਰ, ਤੇ ਹੁਣ ਉਹ ਫੋਨ ਆਇਆ, ਕਹਿੰਦੇ ਫਿਰ ਰੋਜ਼ ਰੋਜ਼ ਨਾ, ਕਹਿੰਦੇ ਵੀ ਪ੍ਰਭ ਨੂੰ ਇੱਥੇ ਹੀ ਲਿਆਵਾਂਗੇ। ਤੇ ਚਲੋ ਕੱਲ੍ਹ ਨੂੰ ਆ ਜਾਣਗੇ। ਨਾਲੇ ਆਪਣਾ ਕੰਮ ਕਾਜ ਘਰ ਦਾ ਖਿੜਿਆ ਪਿਆ, ਜੋਤ ਨਾਲ ਕੰਮ ਕਰਾਊਗਾ। ਤੇ ਗਰਮੀ 'ਚ ਬਹੁਤ ਔਖਾ ਹੋਇਆ ਕੰਮ, ਲੇਬਰ ਵੀ ਮਹਿੰਗੀ ਪੈਂਦੀ ਆ ਨਾ, ਲੇਬਰ ਮਹਿੰਗੀ ਪੈਣ ਕਰਕੇ ਔਖਾ ਹੋ ਜਾਂਦਾ। ਤੇ ਆਪਣੀ ਮਗਰ ਹਵੇਲੀ ਕੈਮਰੇ 'ਚ ਮੈਨੂੰ ਤਾਂ ਘਰ ਬਹੁਤ ਸੋਹਣਾ, ਥੋੜ੍ਹੀ ਜਿਹੀ ਆਹ ਸਾਰਾ ਸੈਟਿੰਗ ਕਰਾ ਕੇ ਆਹ ਤੇ ਆਹ ਜਗ੍ਹਾ ਸਾਰੀ ਢਾਹ ਕੇ ਇੱਧਰੋਂ ਆਹ ਸਾਰੀ ਢਾਹ ਦਾਂਗੇ। ਮਾਲ ਪਸ਼ੂ ਦਾ ਉੱਧਰ ਹੀ ਸਾਰਾ ਇੰਤਜ਼ਾਮ ਕਰਿਆ ਪਿਆ, ਇਕੱਲੇ ਬੰਨਣੇ ਨੇ ਕੈਮਰੇ ਲਵਾ ਕੇ ਉੱਧਰ, ਤੇ ਅੱਧੇ ਤਾਂ ਉੱਧਰ ਹੁੰਦੀ ਹੈ ਤੁਹਾਨੂੰ ਪਤਾ। ਤੇ ਆਹ ਢਾਹ ਕੇ ਸਾਰਾ ਇਹਨੂੰ ਸਾਫ਼ ਵਿਹੜਾ ਕਰਕੇ ਬਹੁਤ ਸੋਹਣਾ ਬਣ ਜੂ। ਇੱਥੇ ਲੈਂਟਰ ਪਾ ਦਾਂਗੇ ਟਰੈਕਟਰ ਖੜਾਉਣ ਨੂੰ, ਇਹ 'ਤੇ ਰੰਗ ਰੁੰਗ ਕਰਾ ਕੇ। ਐਤਕੀ ਦੇਖਦੇ ਹਾਂ ਸਿਆਲਾਂ 'ਚ ਮਿਸਤਰੀ ਲਾਵਾਂਗੇ, ਵਿਹਲੇ ਹੋਏ ਜਦੋਂ, ਇਹਦੀ ਡੈਕੋਰੇਸ਼ਨ ਪੂਰੀ ਕਰ ਦੇਣੀ ਹੈ। ਦੋ ਚਾਰ ਥਾਵੇਂ ਨਾ ਸੇਗਲ ਚੜ੍ਹਦੀ, ਉਹ ਸੇਗਲ ਦਾ ਪਹਿਲਾਂ ਮਿਸਤਰੀ ਤੋਂ ਹੱਲ ਕਰਾ ਕੇ ਫੇਰ ਆਪਾਂ ਇਹਨੂੰ ਰੰਗ ਰੁੰਗ ਕਰਾਉਣ ਲੱਗਾਂਗੇ। ਤੇ ਆਹ ਵੀਡੀਓ 'ਚ ਦੇਖੋ ਕਿੰਨਾ ਸੋਹਣਾ ਲੱਗਦਾ ਘਰ। ਜਿਹੜੇ ਆ ਪਾਵੇ ਨੇ ਤੇ ਜਾਲੀਆਂ ਦੂਹਰੀ ਵਾਰ ਲੱਗਣ ਲੱਗ ਗਈਆਂ, ਪਾਵਿਆਂ ਦਾ ਰਿਵਾਜ ਆ ਗਿਆ। ਤਕਰੀਬਨ 1997 ਚ ਪਾਇਆ ਸੀ ਇਹ, 27-28 ਸਾਲ ਹੋ ਗਏ ਨੇ, ਉਹੀ ਰਿਵਾਜ ਫੇਰ ਚੱਲ ਪਿਆ। ਕੋਠੀਆਂ ਤੋਂ ਵੀ ਹਟ ਕੇ ਲੋਕ ਆਹ ਚੀਜ਼ ਤੇ ਫੇਰ ਨਾ ਆ ਜਾਣ, ਮੈਨੂੰ ਐਂ ਲੱਗਦਾ। ਚਲੋ ਕੇਰਾਂ ਇਹਦੀ ਰਿਪੇਅਰ ਕਰ ਦਾਂਗੇ ਰੰਗ ਰੁੰਗ ਕਰਾ ਕੇ, ਫੇਰ ਉਸ ਹਿਸਾਬ ਸਾਡੀ ਨਾ ਸਕੀਮ ਕੀ ਹੈ ਵੀ ਸੱਦ ਕੇ ਨਕਸ਼ੇ ਵਾਲੇ ਨੂੰ ਇਸੇ ਦੀ ਕੋਠੀ ਦੇ ਟਾਈਪ ਬਣਵਾਉਣ ਦੀ ਸਲਾਹ ਹੈਗੀ। ਤੇ ਚਲੋ ਪਰਮਾਤਮਾ ਨੂੰ ਜਿਵੇਂ ਮਨਜ਼ੂਰ ਹੋਊ ਵਧੀਆ ਕਰਾਊਗਾ। ਤੇ ਨੀਲੀ ਰਾਵੀ ਵਧੀਆ ਲਾਹੁਣ ਲੱਗ ਗਈ। ਅੱਜ ਹੋ ਗਈ 19 ਤਰੀਕ, ਤੇ 19 ਤਰੀਕ ਹੋ ਗਈ ਅੱਜ, ਤੇ ਇਹਦੇ ਦਿਨ ਪੂਰੇ ਹੋ ਜਾਣਗੇ। ਚਲੋ ਫਿਰ। ਇਹਦੇ ਦਿਨ ਪੂਰੇ ਹੋ ਜਾਣਗੇ ਜੀ 7 ਜੁਲਾਈ ਨੂੰ, ਤੇ 5-4 ਦਿਨ ਵੱਧ ਵੀ ਲੈ ਸਕਦੇ ਹੋ, ਗਰਮੀਆਂ ਪੂਰੇ ਦਿਨਾਂ ਤੇ ਵੀ ਸੂ ਸਕਦੀ। ਤੇ ਇੱਕ ਐਂ ਦੱਸਿਓ ਬਈ, ਆਪਣੀ ਬੱਸੀ ਨਾ ਪੂਰੇ 3 ਮਹੀਨੇ ਵਾਂਗੂ ਹੋ ਗਏ, ਢਾਈ ਵਾਂਗੂ। ਤੇ ਵੀਰੇ ਹੁਣ ਸਿੰਗ ਕਢਾ ਦਈਏ, ਮੈਂ ਖਾਸਾ ਚਿਰ ਹੋ ਗਿਆ ਬੱਸੀਆਂ ਪਾਲੀਆਂ ਨਹੀਂ। ਤੇ ਊਂ ਇਹ ਰਾਜੀ ਬਹੁਤ ਆ, ਵਧੀਆ ਉਮਰ ਦੇ ਹਿਸਾਬ ਨਾਲ 3 ਮਹੀਨਿਆਂ ਦੀ ਵਧੀਆ ਹੈਗੀ ਕੱਦ ਕਾਠ ਨੂੰ, ਜਿਹੜੀ ਨਸਲ ਹੈ ਇਹਦੀ।
ਬਿੱਲੀ ਜਾਂਦੀ ਹੈ ਲੰਗ ਮਾਰਦੀ। ਇਹ ਬਿੱਲੀ ਸੂਈ ਸੀ ਉਰੇ, ਬਲੂੰਗੜੇ ਖਾ ਗਈ ਆਪਦੇ। ਤੇ ਜਿੰਮੀ ਬਹੁਤ ਹਰਕਦੀ ਆ। ਤੇ ਜਿੰਮੀ, ਕੀ ਗੱਲ ਹੋਈ? ਕੌਣ ਲੰਘ ਗਿਆ? ਕਿੱਥੇ ਆ ਬਿੱਲੀ? ਔਰੇ ਸਾਰਾ ਹੀ ਇਹ ਬਹੁਤ ਹਰਕਦੀ ਆ ਜਿੰਮੀ ਉੱਤੇ। ਉਹ ਬਿੱਲੀ ਹੁਣ ਰੋਈ ਜਾਂਦੀ ਅੰਦਰ, ਉਹਦੇ ਬਲੂੰਗੜੇ ਆਪ ਹੀ ਖਾ ਗਈ। ਤੇ ਨਾਲੇ ਕਿਸੇ ਨੇ ਉਹਦੀ ਲੱਤ ਤੋੜਤੀ ਵਿਚਾਰੀ ਦੀ, ਲੱਤ ਤੇ ਸੱਟ ਮਾਰੀ। ਹੁਣ ਅੰਦਰ ਵੜ ਗਈ ਆ, ਤੁਹਾਨੂੰ ਬੋਲਦੀ ਸੁਣਦੀ ਹੋਣੀ। ਜਿੰਨੇ ਵੀ ਆਪਣੇ ਘਰਾਂ 'ਚ ਰਿਸ਼ਤੇਦਾਰ ਜਾਂ ਆਪ ਹੁਣ ਆਵਾਜਾਈ ਹੈ, ਕੁੜੀਆਂ ਪੇਕੀ ਜਾਂਦੀਆਂ ਨੇ ਤੇ ਮਿਲ ਕੇ ਆਪਦੇ ਸਹੁਰੀ ਆਉਂਦੀਆਂ ਨੇ, ਕੋਈ ਅੰਬ ਲੈ ਕੇ ਆਉਂਦਾ, ਕੋਈ ਕੁਛ। ਜਾਮਣ ਦੀ ਹਿੜਕ ਤੇ ਅੰਬ, ਅੰਬ ਦੀਆਂ ਜਿੰਨੀਆਂ ਗਿਟਕਾਂ ਹੁੰਦੀਆਂ ਨੇ, ਤੁਹਾਡਾ ਜਿੱਥੇ ਵਿਹਲਾ ਥਾਂ ਵੱਟਾਂ 'ਚ ਦੱਬੋ ਇਹਨਾਂ ਨੂੰ। ਜੇ ਤੁਸੀਂ 10 ਗਿਟਕਾਂ ਲਾਤੀਆਂ ਤਾਂ ਇੱਕ ਦੋ ਅੰਬ ਜ਼ਰੂਰ ਕਾਮਯਾਬ ਹੋਣਗੇ। ਜੇ ਇੱਕ ਵੀ ਕਾਮਯਾਬ ਹੋ ਗਿਆ ਤਾਂ 5-4 ਸਾਲਾਂ 'ਚ ਇਹ ਫਲ ਦੇਣ ਲੱਗ ਜਾਣੇ। ਦੇਸੀ ਅੰਬ ਨੇ ਇਹ ਚੂਪਣ ਵਾਲੇ। ਮੈਂ ਗਿਟਕਾਂ ਸੁਕਾਈ ਬੈਠਾ ਅਜੇ ਹੋਰ, ਮਤਲਬ ਕਿ ਦੋ ਚਾਰ ਮੈਂ ਸਾਂਭ ਲਈਆਂ ਸੀ, ਜਵਾਕਾਂ ਨੂੰ ਕਿਹਾ ਸੀ, ਉਹਨਾਂ ਨੇ ਹੀ ਸਿੱਟਤੀਆਂ। ਤੇ ਹੁਣ ਆਪਾਂ ਇਹਨਾਂ ਨੂੰ ਖੇਤ ਕੱਲ੍ਹ ਨੂੰ ਲਾ ਕੇ ਆਵਾਂਗੇ। ਜਿਹੜੀਆਂ ਹੋਰ ਵੀ ਹੁਣ ਅੰਬ ਲਿਆਉਣਗੇ ਰਿਸ਼ਤੇਦਾਰ ਜਾਂ ਆਪ ਲਿਆਵਾਂਗੇ, ਸਾਰੀਆਂ ਮੈਂ ਲਾਈਨ ਪਰ ਲਾਉਂਗਾ। ਜਿੰਨੇ ਹੋ ਗਏ, ਇੱਕ ਦੋ ਸਾਂਝੀਆਂ ਥਾਵਾਂ ਤੇ ਲਾ ਦਾਂਗੇ। ਮਨ 'ਚ ਸੋਚ ਹੈ ਵੀ ਹਰੇ ਹੋ ਜਾਣ। ਤੇ ਦੂਜੀ ਆਪਾਂ ਘਰੇ ਇੱਥੇ ਲਾਈ ਜਾਵਾਂਗੇ, ਜੇ ਕੋਈ ਚੱਲ ਪਏ ਵਧੀਆ ਲੱਗਣਗੇ ਨਾ, ਤੁਸੀਂ ਇਹ ਗੱਲ ਬਾਰੇ ਜ਼ਰੂਰ ਦੱਸਿਓ ਵੀ ਮੈਂ ਵਧੀਆ ਕਰ ਰਿਹਾ ਕਿ ਨਾ। ਤੇ ਇਹੀਆਂ ਜਿਹੀਆਂ ਗੱਲਾਂ ਬਾਤਾਂ ਨੇ। ਕੱਲ੍ਹ ਨੂੰ ਫੈਮਿਲੀ ਆ ਜਾਊ, ਫਿਰ ਵਿਦ ਫੈਮਿਲੀ ਸਾਰੇ ਰਲ ਮਿਲ ਕੇ ਵਲੌਗ ਪਾਇਆ ਕਰਾਂਗੇ। ਤੇ ਚਲੋ ਜੀ, ਮਿਲਦੇ ਆ ਹੁਣ, ਟਰੈਕਟਰ ਹੱਕ ਕੇ ਲਿਆਉਣਾ ਖੇਤੋਂ। ਠੀਕ ਹੈ। ਹੁਣ ਆਪਾਂ ਤੋਂ ਟਰੈਕਟਰ ਲੈ ਕੇ ਆ ਗਏ ਹਾਂ ਤੇ ਬੁੜੀਆਂ ਨਾ ਘਰ ਨੇੜੇ ਹੀ ਆ, ਇੱਥੇ ਬਾਗੀਆਂ ਘਰੇ, ਨਿਆਈ ਵਾਲੇ ਖੇਤ ਰਾਹੀ ਸੁੱਖ ਹੁੰਦਾ। ਤੇ ਮੋਟਰਸਾਈਕਲ ਖੜਾਇਆ, ਜਿਹੜਾ ਗੋਰਾ ਆਪਣਾ ਰੱਖਿਆ ਹੋਇਆ ਬੰਦਾ ਕੰਮ ਵਾਲਾ, ਉਹ ਟਰੈਕਟਰ ਨਹੀਂ ਜਾਣਦਾ, ਉਹਨੂੰ ਮੋਟਰਸਾਈਕਲ ਥਮਾਇਆ, ਮੈਂ ਟਰੈਕਟਰ ਹੱਕ ਲਿਆ। ਤੇ ਟਰੈਕਟਰ ਨੂੰ ਪਹਿਲਾਂ ਆ ਗਈਆਂ ਨੇ ਇਹ। ਤੇ ਹੈਂ? ਪਰਸੋਂ ਨੂੰ ਚੰਗਾ, ਪਰਸੋਂ ਨੂੰ ਜੀ। ਉਹ ਗਗਨ ਖੜਾ, ਗਗਨ। ਤੇ ਸਾਰੇ ਖੁਸ਼ ਨੇ ਬਾਈ ਆਪਣੇ ਕੰਮ ਤੇ ਆ ਕੇ। ਬਾਈ ਪਰਸੋਂ ਨੂੰ ਚੰਗਾ ਪੱਕਾ। ਤੇ ਬਹੁਤ ਖੁਸ਼ ਨੇ ਸਾਰੇ ਕੰਮ ਕਰਕੇ ਆ ਕੇ। ਆਹ ਜੱਸੜਵਾਲ ਦੇ ਬੰਦੇ ਖੜੇ ਨੇ। ਇਹ ਹੈ ਮੇਰੇ ਪਿੰਡ ਦੀ ਫਿਰਨੀ। ਤੇ ਥੋੜਾ ਜਿਹਾ ਇਹ ਫਿਰਨੀ ਆ ਜਿਹੜੀ ਮੇਨ, ਇਹ ਜਾਂਦੀ ਹੈ ਢੱਡਰੀਆਂ ਨੂੰ। ਇਹ ਸੜਕ ਦੀਆਂ ਨਾਲੀਆਂ ਬਣਨ ਵਾਲੀਆਂ ਦੋਨੇ। ਚਲੋ ਹੁਣ ਪੰਚਾਇਤ ਬਣ ਗਈ ਨਵੀਂ, ਬਣਾਵਾਂਗੇ ਨਾਲੀਆਂ ਵੀ। ਇਹ ਮੇਰੇ ਪਿੰਡ ਦੀ ਬੈਂਕ ਹੈਗੀ। ਬਾਈ ਚੰਡੀਗੜ੍ਹ ਬਣਿਆ ਪਿਆ, ਬਾਹਲੀ ਟ੍ਰੈਫਿਕ ਆ। ਉਹ ਖੜ ਜਾ ਯਾਰ, ਐ ਮੈਂ ਦਿੰਦਾ ਨਹੀਂ ਸਾਈਡ। ਤੇ ਚੰਡੀਗੜ੍ਹ ਬਣਿਆ ਪਿਆ ਬਾਈ, ਦੇਖੋ।
ਜੀ ਮੇਰੇ ਜਿਹੜੀ ਪਿੰਡ ਦੀ ਫਿਰਨੀ ਆ, ਤੁਹਾਨੂੰ ਤਾਂ ਇੱਕ ਦਿਨ ਤੁਹਾਨੂੰ ਪਿੰਡ ਦਿਖਾਊਂ ਮੈਂ ਆਪਦਾ। ਸਾਰੇ ਪਿੰਡ ਦੀ ਫਿਰਨੀ ਤੇ ਸਾਡੇ ਗ੍ਰੀਨ ਗਰੁੱਪ ਬਣਿਆ ਹੋਇਆ। ਇਸ ਤਰ੍ਹਾਂ ਸਾਰੇ ਦਰਖਤ ਲੱਗੇ ਹੋਏ ਨੇ, ਸਜਾਵਟੀ ਬੂਝੇ ਨੇ, ਨਾਲੇ ਆਕਸੀਜਨ ਆਮ। ਤੇ ਇੱਧਰ ਸਾਡੇ ਗਵਾਂਢ 'ਚ ਥੋੜ੍ਹਾ ਜਿਹਾ ਹੋ ਗਿਆ, ਉਹ ਤੁਹਾਨੂੰ ਉਹ ਵੀ ਦੱਸਾਂਗੇ ਗੱਲਬਾਤ ਕੀ ਬਣੀ ਹੈ ਕੱਲ੍ਹ ਵਾਲੇ ਬਲੌਗ 'ਚ ਬਣੇ ਰਹੋ ਜੀ। ਹੁਣ ਆਪਾਂ ਮੋੜਤੀ ਗਲੀ ਘਰ ਨੂੰ। ਇਹ ਆਪਣੇ ਘਰ ਦੀ ਲੋਕੇਸ਼ਨ, ਕਈ ਵਾਰ ਕਿਸੇ ਨੇ ਮਿਲਣ ਆਉਣਾ ਜੇ। ਚਲੋ ਜੀ, This is my house, ਇਹ ਆ ਮੇਰਾ ਘਰ। ਚਲੋ ਜੀ ਜਿੰਮੀ, ਬਾਹਰਲੇ ਘਰ ਦਾ ਸ਼ਾਮ ਦਾ ਖੇਤਾਂ ਦਾ ਵਿਊ। ਤੇ ਜਿਹੜਾ ਮੌਸਮ ਹੋ ਗਿਆ, ਥੋੜ੍ਹੀ ਥੋੜ੍ਹੀ ਬੱਦਲਵਾਈ ਹੈ ਤੇ ਆਪਣਾ ਇੱਕ ਦੋ ਦਿਨਾਂ 'ਚ ਮੀਂਹ ਪੈਣ ਦੀ ਵੀ ਸੰਭਾਵਨਾ ਦੱਸ ਰਿਹਾ ਮੌਸਮ। ਤੇ ਇਸ ਤਰ੍ਹਾਂ ਬੱਦਲਵਾਈ ਹੈ ਜੀ। ਤੇ ਝੋਨਾ ਆਪਣਾ ਬਹੁਤ ਵਧੀਆ ਚੱਲ ਪਿਆ, ਦੇਖੋ ਜੀ। ਤੇ ਮੱਝਾਂ ਨੂੰ ਪਿਆਉਣੇ ਪਾਣੀ ਆਪਾਂ। ਭਰ ਲੈ ਕੱਖ ਪੁੱਤ ਬੋਰੀ 'ਚ। ਮੱਝਾਂ ਨੂੰ ਪਾਣੀ ਪਿਆ ਦਈਏ ਆਪਾਂ ਜੀ। ਤੇ ਵਿਚਾਰੀਆਂ ਫਿਰ ਇੱਧਰ ਗਰਮੀ, ਉਹਦਾ ਪੱਖੇ ਪੁੱਖਿਆਂ ਦਾ ਇੰਤਜ਼ਾਮ ਪੂਰਾ। ਹੁਣ ਮੱਛਰ ਹੋਊਗਾ, ਹੁਣ ਇਹਨਾਂ ਨੂੰ ਲਾਉਣੇ ਪਿਆ ਕਰੂ ਧੂੰਈਂ। ਧੂੰਈਂ ਲਾ ਕੇ ਫਿਰ ਇਹਨਾਂ ਨਾਲ ਵਿਚਾਰੀਆਂ ਨਾਲ ਚੱਲ ਬੈਠੀਆਂ ਰਿਹਾ ਕਰਨਗੀਆਂ। ਇੱਥੇ ਧੂੰਈਂ ਲਾ ਲਿਆ ਕਰਾਂਗੇ, ਧੂੰਈਂ ਨਾਲ ਇੱਥੇ ਜਿਹੜਾ ਹੁਣ ਮੱਛਰ ਹੋ ਗਿਆ ਮੀਂਹ ਨਾਲ, ਤੁਹਾਨੂੰ ਬਰੀਕ ਆ ਮੱਛਰ ਤੁਹਾਨੂੰ ਦਿਖਾਉਣਾ ਦੀਂਹਦਾ ਹੁਣ। ਆਹ ਦੇਖੋ ਜੀ ਮੱਛਰ, ਬਹੁਤ ਜ਼ਿਆਦਾ ਮੱਛਰ ਹੈਗਾ। ਲੈ ਮੁੰਡਾ ਤੂੰ ਵੀ ਆ ਜਾ ਭਾਈ ਬਲੌਗ 'ਚ, ਸਤਿ ਸ਼੍ਰੀ ਅਕਾਲ ਬੁਲਾ ਦੇ। ਠੀਕ ਹੈ, ਕੱਲ੍ਹ ਨੂੰ ਆਉਣਾ ਤਾਂ ਚੰਗਾ, ਬੁੜੀਆਂ ਪਰਸੋਂ ਨੂੰ ਆ ਜਾਣਗੀਆਂ ਆਪਣੀਆਂ। ਆਪ ਤੁਸੀਂ ਪਿਓ ਪੁੱਤ ਚੱਲੀ ਜਾਓ ਚੰਗਾ ਪੁੱਤ, ਠੀਕ ਹੈ। ਤੇਰਾ ਡੈਡੀ ਵਗ ਗਿਆ ਉੱਧਰ? ਚਲ ਆ ਜੀ, ਕੋਈ ਨਾ, ਠੀਕ ਹੈ। ਚਲੋ ਜੀ, ਆਪਾਂ ਪਿਆਉਣੇ ਪਾਣੀ ਹੁਣ। ਦੋਨੇ ਪਿਓ ਪੁੱਤਾਂ ਤੋਂ ਨਹੀਂ ਭਰੀ ਜਾਂਦੀ ਬੋਰੀ, ਭਰੀ ਜਾਂਦੀ ਬੋਰੀ ਉੱਥੋਂ। ਥੱਕ ਗਏ ਓਏ? ਥੱਕ ਗਏ? ਥੱਕ ਗਏ ਤਾਂ ਨਹੀਂ?
ਮੈਂ ਤਾਂ ਹੁਣ ਥੱਕਿਆ, ਮੁੰਡਾ ਉਹ ਲੈ ਥੱਕਿਆ।
ਚੱਲ ਨਿਆਣਾ ਯਾਰ, ਛੋਟਾ ਗਾ।
ਹੋਰ ਚੱਲ ਆਇਆ ਬਾਈ, ਟਾਈਮ ਪਾਸ ਕਰੀ ਜਾਣਾ।
ਹਾਂ ਹਾਂ, ਚੱਲ ਤੜਕੇ ਹੰਭਲਾ ਮਾਰ ਲਿਓ ਚੰਗਾ ਵੀਰੇ।
ਕੋਈ ਨੀ, ਕੋਈ ਨੀ।
ਪਾਣੀ ਪਿਆ।